ਮੇਰਾ ਨਾਮ ਹਰਸਿਮਰ ਸਿੰਘ ਮੈਂ ਕਾਲੀਗੱਲ ਦੇ ਨਾਲ ਆ ਦਸੇਦਰ ਸੋਚਾ ਸਿੰਘ ਜੀ ਲੰਗਾ ਸਾਹਿਬ ਸਾਫਕਾ ਮੰਤਰੀ ਉਹਨਾਂ ਦੇ ਨਾਲੇ ਤੇ ਮਾਮਲਾ ਜੀ ਮਾਮਲਾ ਇਹ ਹੈ ਕਿ ਸਰ ਡੇਢ ਕਮੀਨਾ ਪਹਿਲਾਂ ਮੈਨੂੰ ਫਰੋਤੀਆਂ ਦੀਆਂ ਧਮਕੀਆਂ ਆ ਰਹੀਆਂ ਸੀ 50 ਲੱਖ ਦੀ ਮੰਗ ਕਰਦੇ ਤੇ ਕੁਝ ਬੰਦੇ ਇਥੋਂ ਤੇ ਵੀ ਲਗਭਗ ਹੋਣ ਗਏ ਜਿਹੜੇ ਮੈਨੂੰ ਕਹਿੰਦੇ ਆ ਕਿ ਕਦੇ ਘਰੋਂ ਨਹੀਂ ਨਿਕਲ ਦੇਣਾ ਕਦੇ ਕਹਿੰਦੇ ਆ ਇਨ ਬਾਹਰ ਨਿਕਲ ਕੇ ਦੱਸੀ ਤੇ ਇਹ ਵੀ ਜਿਹੜਾ ਫਰੋਟੀਆਂ ਮੰਗ ਰਿਹਾ ਵਾ ਇਹ ਵੀ ਬਾਰ-ਬਾਰ ਮਿਲ ਇਹੋ ਗੱਲ ਕਹਿੰਦਾ ਤੇ ਹੁਣ ਦਰਗੋ ਪੈਸੇ ਨਹੀਂ ਲੈਣੇ ਤੈਨੂੰ ਮਾਰ ਦੇਣਾ ਤੂੰ ਨਿਕਲ ਕੇ ਦੱਸੀ ਤੇ ਮਤਲਬ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਦਰਜ ਕੀਤੀ ਸੀ ਤੇ ਡੇਢ ਕਮੀਨਾ ਬੀਤਣ ਦੇ ਬਾਅਦ ਮਤਲਬ ਕਾਲ ਤੇ ਰੋਜ਼ ਦੀ ਰੋਜ਼ ਆ ਰਹੀ ਸੀ ਇੱਕ ਦਿਨ ਛੱਡ ਕੇ ਦੂਜੇ ਦਿਨ ਇੱਕ ਦਿਨ ਛੱਡ ਕੇ ਦੂਜੇ ਦਿਨ ਤੇ ਹੁਣ ਮੈਨੂੰ ਇਹਨਾਂ ਨੇ ਅਰਸੋਂ ਚ ਆਉਦੀ ਗੱਲ ਉਹ ਦਿਨ ਵੀ ਕਾਲ ਕੀਤੀ ਸੀ ਤੇ ਆਪਾਂ ਚੱਕਦੇ ਨਹੀਂ ਆਈਫੋਨ ਤੇ ਅਨਨੌਨ ਲੱਗਾ ਤੇ ਅੱਜ ਰਾਤ 10 ਤਰੀਕ ਸਵੇਰੇ 4 4 ਤਰੀਕ ਬਣ ਗਈ ਤੇ 3:53 ਮਿੰਟ ਦੇ ਉੱਤੇ ਮੋਟਰਸਾਈਕਲ ਆਇਆ ਕੁੱਤੇ ਭੌਂਕਣ ਦੀ ਆਵਾਜ਼ ਆਈ ਐ ਮੈਂ ਬਾਹਰ ਉੱਠਿਆ ਵਾਂ ਛੱਤ ਤੇ ਗਿਆ ਵਾਂ ਛੱਤ ਤੇ ਜਾ ਕੇ ਵੇਖਿਆ ਤੇ ਬੰਦਾ ਇਹ ਜਿਹੜਾ ਸੀ ਇਹ ਉਥੋਂ ਭੱਜ ਗਿਆ ਮੁੜ ਕੇ ਨਹੀਂ 10 ਮਿੰਟ ਉੱਤੇ ਬੈਠੇ ਰਹੇ 4:02-3 ਮਿੰਟ ਦੇ ਕਰੀਬ ਸਾਡੇ ਕੋਲ ਤੇ ਗਲੀ 'ਚ ਆਇਆ ਵਾ ਤੇ ਗਲੀ 'ਚ ਨੇ ਫੇਰ ਮਾਰਦੇ ਤੇ ਨੇ ਨਾਉਂਡ ਫੇਰ ਮਾਰੇ ਨੇ 6-7 ਲੱਗੇ ਨੇ ਇਹਨਾਂ ਨੂੰ ਬਾਕੀ ਵੇਖੋ ਜੀ ਇਹ ਹੈ ਤੇ ਬੰਦਾ ਰਾਜੀ ਹੈ ਨਾ ਕਿ ਫਰੋਤੀਆਂ ਮੰਗ ਰਹੇ ਨੇ ਆਪਣੀ ਕਮਾ ਕੇ ਖਾਓ ਸਾਡੇ ਕੋ ਕੀ ਮੈਨੂੰ ਜਦੋਂ ਇਹ ਫੋਨ ਕਰਦਾ ਮੇਰੇ ਕੋ ਆਡੀਓ ਕਲਿੱਪ ਨੇ ਸਾਰਾ ਵੀਡੀਓ ਵੀ ਆਈ ਦੀਆਂ ਹੈਗੀਆਂ ਨੇ ਮੈਸੇਜ ਵੀ ਹੈਗੇ ਵਾਇਸ ਮੈਸੇਜ ਵੀ ਹੈਗੇ ਤੇ ਸਾਡੇ ਲਾਗੇ ਗਵਾਂਢੀ ਦੱਸਦਾ ਵਾ ਮੈਨੂੰ ਤਾਂ ਜਾਣਨੀ ਨਾ ਪਛਾਣਿਆ ਤੇ ਮੈਂ ਇਹਨੂੰ ਫੋਨ ਤੇ ਵੀ ਕਿਹਾ ਮੈਂ ਕਿਹਾ ਯਾਰ ਅਸੀਂ ਕਿੱਥੇ ਬੜੀ ਕਰਦੇ ਆ ਕੀ ਦਿਆਂ ਸਾਨੂੰ ਹਨਾ ਤੰਗ ਨਾ ਕਰ ਇਹੋ ਗੱਲ ਕਹਿੰਦਾ ਮੇਰੇ ਪੈਸੇ ਘਰ ਦੇ ਦਿਓ ਮੇਰੇ ਪੈਸੇ ਘਰ ਦੇ ਦਿਓ ਇਹ ਕਿੱਥੋਂ ਦੇ ਸਕਨੇ ਆ ਅਸੀਂ ਤੇ ਇਹ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਫੜ ਕੇ ਤੇ ਸ਼ਿਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਪੰਜਾਬ 'ਚ ਜਿਹੜਾ ਇਹ ਗੁੰਡਾ ਰਾਜ ਜਿਹੜਾ ਖਤਮ ਕੀਤਾ ਜਾਵੇ ਤੇ ਜਿਹੜਾ ਆ ਕਿ ਲੋਕ ਪਬਲਿਕ ਟੌਰ ਨਾਲ ਸੌ ਸਕੇ ਤੇ ਨਿਆਰੇ ਲੈ ਸਕੇ ਇਹੋ ਜਿਹਾ ਸਰਕਾਰ ਦੀ ਵੀ ਨਾਕਾਮੀ ਆ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਆਪਣੇ ਇੱਥੇ ਜਿਹੜਾ ਵਾ ਇਹ ਗੁੰਡਾਗਰਦੀ ਜਿਹੜੀ ਆ ਖਤਮ ਕੀਤੀ ਜਾਵੇ ਗੁੰਡਾਗਰਦੀ ਖਤਮ ਕਰਨੀ ਹੋਵੇ 1 ਮਿੰਟ ਲੱਗਦਾ ਪਰ ਇਸ ਚੀਜ਼ ਵੱਲ ਖਿਆਲੀ ਨਹੀਂ ਉਹਨੂੰ ਲੱਗਦਾ ਨਹੀਂ ਸ਼ਿਕਾਇਤ ਵੀ ਮਿਲੀ ਹੈ ਕਿਉਂਕਿ ਦੇ ਬਾਵਜੂਦ ਵੀ ਉਹਨਾਂ ਦਾ ਟਾਰਗੇਟ ਹੈ ਦੇਖੋ ਜੀ ਸਿਕਿਉਰਟੀ ਪ੍ਰਸ਼ਾਸਨ ਨੇ ਨਹੀਂ ਵੇਖੋ ਇਹਨਾਂ ਦਿੱਤੀ ਹੈ ਪਰ ਉਹਨਾਂ ਨੂੰ ਪਤਾ ਹੋਏਗਾ ਕਿ ਸਿਕਿਉਰਟੀ ਹੈਗੀ ਹੈ ਇਹਨਾਂ ਕੋਲ ਪਰ ਫਿਰ ਵੀ ਉਹਨਾਂ ਉਹਨਾਂ ਦੇ ਦਿਲ ਬੜੇ ਵੱਡੇ ਹੈਗੇ ਨੇ ਜਿਹੜਾ ਬੰਦਾ ਆਣ ਕੇ ਗੋਲੀਆਂ ਮਾਰ ਰਿਹਾ ਵਾ ਤੇ ਉਹ ਵੱਡਾ ਹੀ ਹੈ ਤੇ ਮਾਰੇ ਫਾਇਰ ਤੇ ਬਸ ਘੋੜਾ ਇੱਕ ਨਪਿਆ ਵਾ ਵੀਡੀਓ ਕਲਿੱਪ ਦੇ ਵਿੱਚ 8-9 ਮਰ ਗਿਆ ਸਰ ਸਿਕਿਉਰਟੀ ਤਾਂ ਮਿਲਿਆ ਪੂਰਾ ਉਹ ਜੋ ਅਧਿਕਾਰ ਵੀ ਦੇਖੋ ਜੀ ਫਾਇਰ ਲੋ ਕੀਤੇ ਹੋਣਾ ਉੱਪਰ ਹੀ ਮੇਰੇ ਨਾਲ ਸੀ ਭੱਜ ਗਏ ਫਿਰ ਮੱਬੇ ਨੇ ਕਿੰਨੇ ਜਣੇ ਜਿਹੜੇ ਹਮਲਾ ਕਰੇ ਇਹ ਫਿਲਹਾਲ ਦੋ ਜਣੇ ਸੀ ਇੱਕ ਪਿਛੇ ਰਹਿ ਗਿਆ ਵਾ ਇੱਕ ਗਿਆ ਆ ਗੱਤੇ ਮੋਟਰਸਾਈਕਲ ਤੇ ਠੀਕ ਹੈ ਪ੍ਰਸ਼ਾਸਨ ਪੱਜਿਆ ਕੇ ਮਦਦ ਸਹਾਇਤਾ ਜਿਹੜਿਆ ਤੁਹਾਨੂੰ ਮਿਲਿਆ ਐਸ ਐਚਓ ਸਾਹਿਬ ਆਏ ਹੀ ਡਿਪਟੀ ਸਾਹਿਬ ਆਏ ਹੀ ਤੇ ਪਰਚਾ ਵੀ ਦਰਜਾ ਬਾਕੀ ਬਹਿ ਕਾਰਵਾਈ ਕਰਨਗੇ ਬਾਕੀ ਪ੍ਰਸ਼ਾਸਨ ਕੋ ਇਹੋ ਮੰਗੇ ਕਾਰਵਾਈ ਕਰੋ ਕੀ ਨੰਬਰ ਜੀ ਮੈਂ ਸਬ ਇੰਸਪੈਕਟਰ ਗੁਰਾਸਿੰਦਰ ਥਾਣਾ ਜੱਬਾ ਬੁਣਨ ਤੇ ਕੀ ਗੱਲ ਹੋਈ ਅੱਜ ਕੀ ਹੋਇਆ ਅੱਜ ਸੂਚਨਾ ਮਿਲੀ ਹੈ ਕਿ ਹਰ ਸਿੰਘ ਲਸ ਸਿੰਘ ਪਿੰਡ ਬੈਰੋ ਕੀ ਇਹਦੇ ਘਾੜੜਿਆਂ ਨੂੰ ਬੰਦਿਆਂ ਨੇ ਆ ਕੇ ਗੋਲੀਆਂ ਚਲਾਈਆਂ ਨੇ ਤੇ ਮੌਕੇ ਤੇ ਪੁਜੀਆ ਤੇ ਇੱਕੋ ਛੇਕ ਅਰੋਂ ਬਰਾਮਦ ਹੋਇਆ ਛੇਕ ਹੋ ਹਾਂਜੀ ਛੇਕ ਹੋ ਬਰਾਮਦ ਹੋਇਆ ਇਹਨਾਂ ਦੀ ਸਟੇਟਮੈਂਟ ਲੈ ਕੇ ਬੰਦੀ ਕਾਰ ਵੀ ਅਮਚ ਦਿੰਦੀ ਜਾ ਰਹੀ ਹੈ ਸਰ ਕੋਈ ਸਿੱਧੂ ਵੀ ਨਹੀਂ ਹੈ ਹਮਨੇ ਹਾਂਜੀ ਹਾਂਜੀ ਉਹ ਵੀ ਆਪਾਂ ਦੇਖ ਰਹੇ ਹਾਂ ਹਾਂ ਜੀ ਕੈਮਰੇ ਲੱਗੇ ਮੋਟਲਿ ਉਸਕੇ ਤੋਂ ਵੀ ਲੱਗ ਰਿਹਾ ਹੈ ਨਾ ਹਾਂ ਜੀ ਇਹ ਫਰौती ਦੀ ਬਾਜ਼ਾਰ ਦੀ ਫਰौती ਇਹਨਾਂ ਕੋ ਪਹਿਲਾਂ ਵੀ ਮੰਗੀ ਸੀ 50 ਲੱਖ ਰੁਪਏ ਤੇ ਹੁਣ ਦੁਬਾਰਾ ਇਹ ਫਰौती ਦਾ ਮਾਮਲਾ ਆਇਆ ਜੇ ਸਰ ਕੀ ਕਾਰਵਾਈ ਦੀ ਹੁੰਦੀ ਹੈ ਇਹ ਮੁਕੱਦਮਾ ਦਰਜ ਕਰਕੇ ਬੰਦੀ ਕਾਰਵਾਈਮ ਚ ਲਿਆ ਰਹੇ ਹਾਂ ਹਰ ਸੇ ਮੈਂ ਤਾਂ ਮੁੰਡਾ ਆਪਣੇ ਤੋਂ ਦਾ ਬੈਰਕੇ ਦਾ ਇਹਦਾ ਚਾਰ ਪੰਜ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਜੇ ਨੂੰ ਗੋਲੀਆਂ ਮਾਰਦੀਆਂ ਜੋ ਅਣੂਸਤੇ ਵਿਅਕਤੀ ਜਿਹੜੇ ਮੋਰਸਲ ਦੇ ਆਏ ਤੇ ਮੈਂ ਉਸ ਵੇਲੇ ਉੱਥੇ ਗਿਆ ਸੀ ਮੇਰੇ ਬਿਆ ਇਹਨੇ ਕੋ WhatsApp ਕਾਲ ਵੀ ਆਈ ਆ ਇਹਦਰ ਤੋਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਫੌਰ ਬਦਗੱਤੀ ਦੁਬਾਰਾ ਫੇਰ ਇਹਨੂੰ ਕਾਲ ਆਈ ਆ ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ ਇਹਨੂੰ ਇਹਨਾਂ ਧਮਕੀਆਂ ਦਿੱਤੀਆਂ ਲੜਾ ਮੜਾ ਗੱਡੀਆਂ ਨੂੰ ਤੇ ਬਾਅਦ ਵਿੱਚ ਇਹ ਮੁਦਰਾਦ ਅਦਾਲਤ ਕਰ ਲਿਆ ਤੇ ਦੋਸਿਆਂ ਨੂੰ ਫੇਸ ਕਾਰਡ ਦੀ ਕੋਈ ਸਵਾਲ ਕਰਤੀ ਮਾਲਾ ਇਹ ਖੈਰ ਹੈ ਇਹ ਛੇ ਰੋង ਖੈਰ ਹੋਏਗਾ ਉਹ ਛੇ ਫੋਨ ਮਿਲਿਆ ਨੂੰ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੇ ਆਪਾਂ ਗੱਲ ਵਿੱਚ ਦੱਸਿਆ ਹੋਇਆ ਜੇਕਰ ਨਰਮਨ ਸਿੰਘ ਉਹਨੇ ਵੀ ਦੋ ਦੋ ਵਾਰ ਖਿਆ ਕਿਤੇ ਆ ਤੇ ਭਾਜੀ ਤੇ ਥੋੜੀ ਚਿਰੋਂ ਦਾ ਕਾਰਜ ਕੀ ਸੀ? ਕਰੋਦੀ ਮੰਗਦੇ ਜੀ 50 ਲੱਖ ਰੁਪਏ ਦਾ ਤੇ ਕੋਈ ਫਿਰ ਸਤਿ ਕਿਤੇ ਜੀ ਹਾਂਜੀ ਕਿਵੇਂ ਕਰ ਦਿੱਤੇ? ਜੇ ਗੱਲ ਮੰਨਤਾ ਹੈ ਜੀ ਜਿਹੜੀ ਤੁਹਾਡਾ ਆਨਲਾਈਨ ਕਿਦ ਨੂੰ ਆਈ ਸੀ? ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ ਕਿੰਨੇ ਚਿਰ ਤੋਂ ਆ ਰਹੇ ਨੇ? ਇਹ ਕੁਸਰੀ ਦੋ ਮਹੀਨੇ ਹੋ ਗਏ ਆ। ਕਹਿੰਦੇ ਜਾਨੇ ਸੀ ਕਿ ਜਿਹੜੇ ਸ਼ਹਿਰ ਆ। ਦੋ ਜਾਨੇ ਨੂੰ ਬੋੜਾਣੇ ਮੋੜ ਸਾਹ ਦੇ। ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਫੋਨ ਤੇ ਗੱਲ ਹੋਈ ਆ। ਹਾਂ ਜੀ ਹਾਂ ਜੀ। ਲੈ ਨਾ ਲੈ। ਹੁਣ ਕੁਝ ਕੀ ਕੀ ਕਰੇ ਤੁਹਾਡੇ ਅਸੀਂ ਟੈਸਟ ਕਰਾ ਰਹੇ ਇਹਨਾਂ ਨੂੰ ਲਾਕ ਤੇ ਟੀਮ ਆਪੋ ਜੀ। ਕਿਹੜਾ ਕੰਮ ਸੀ?